ਹਾਂਜੀ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਆ। ਅੱਜ ਆਏ ਜੀ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਲਾਈਵ todi ਦੀ ਬੋਲੀ ਤੇ। ਤਰੀਕ ਦੀ ਗੱਲ ਕਰੀਏ ਤਾਂ ਜੀ 17 ਨਵੰਬਰ। ਕਿਸਾਨ ਭਰਾਵੋ, ਤਰੀਕ ਹੋ ਗਈ ਹੈ 17 ਨਵੰਬਰ ਤੇ 2025। ਨਗਾਂ ਦੀ ਗੱਲ ਕਰਾਂ ਤਾਂ ਨਗ ਆਏ ਆ 2, 4, 5, 6, 7, 8, 9, 10, 11, 12। ਕਿਸਾਨ ਭਰਾਵੋ, 12 ਦੇ ਨੇੜੇ ਤੇੜੇ ਨਗ ਆਏ ਆ। ਤਰੀਕ ਹੋ ਗਈ ਹੈ 17। ਬਾਕੀ ਕਿਸਾਨ ਭਰਾਵੋ, ਵੇਹਣੇ ਅੱਜ ਆਪਾਂ ਕੀ ਰੇਟ ਜਾਊਗਾ ਕੋਟਕਪੂਰਾ ਦੀ ਮੰਡੀ ਦੇ ਵਿੱਚ। ਲਓ ਬਈ, ਬੋਲੀ ਬਸ ਸ਼ੁਰੂ ਹੋਣ ਵਾਲੀ ਆ। ਵੇਹਣੇ ਆ ਬਈ ਕਿੰਨੇ ਕ ਟਾਈਮ ਤੱਕਰ ਬੋਲੀ ਸ਼ੁਰੂ ਹੁੰਦੀ ਆ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵੀ ਟਰਾਲੀਆਂ ਕਿੰਨੀਆਂ ਕੁ ਆਈਆਂ ਅੱਜ। ਤੇ ਲਓ ਬਈ, ਜਾਂਦੇ ਆ ਬਈ ਉਧਰ ਨੂੰ ਹੁਣ। ਬਈ ਬੋਲੀ ਸ਼ੁਰੂ ਹੋਣ ਵਾਲੀ ਆ। ਲਾਈਵ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ। ਬਾਕੀ ਵੇਹਣੇ ਕੀ ਰੇਟ ਜਾਊਗਾ। ਟਾਈਮ ਦੀ ਗੱਲ ਕਰੀਏ ਤਾਂ ਬਈ ਟਾਈਮ ਬਸ ਹੋਇਆ ਹੀ ਪਿਆ, ਇੱਕ ਅੱਧਾ ਮਿੰਟ ਹੀ ਰਹਿੰਦਾ ਬੋਲੀ ਸ਼ੁਰੂ ਹੋਣ ਦੇ ਵਿੱਚ। ਤੇ ਆਪਾਂ ਬਈ ਇੱਕ ਅੱਧਾ ਮਿੰਟ ਪਹਿਲਾਂ ਲਾਈਵ ਸ਼ੁਰੂ ਕਰ ਦਿੰਨੇ ਆ। ਬਾਕੀ ਵੇਹਣੇ ਕਿਸਾਨ ਭਰਾਵੋ ਹੁਣ ਕੀ ਰੇਟ ਜਾਊਗਾ ਹੁਣ 18 ਨੂੰ। ਹਜੇ ਤਾਂ 17 ਦਾ ਹੀ ਨਹੀਂ ਪਤਾ ਲੱਗਿਆ। ਚਲੋ ਵੇਹਣੇ ਆ ਬਈ ਕੀ ਜਾਂਦਾ। ਬਾਕੀ ਬਈ ਨਗਾਂ ਤਾਂ ਅੱਜ ਵਾਹਵਾ ਆਏ ਆ, 10 11 ਨਗ ਆਏ ਆ। 10 11 ਨਗਾਂ ਦਾ ਪਤਾ ਲੱਗ ਜੂਗਾ ਕੀ ਰੇਟ ਜਾਂਦਾ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਆ ਜਾਓ ਬਈ, ਬਾਕੀ ਵੇਹਣੇ ਆ ਕੀ ਹਿਸਾਬ ਕਿਤਾਬ ਜਾਊਗਾ ਤੇ ਕੀ ਨਹੀਂ ਜਾਂਦਾ।
340 ਰੁਪਏ ਰੇਟ ਪਾ ਦੇ। ਉਹ ਜਲਾਲ ਤੋਂ ਪੱਕੇ ਲੈ ਕੇ ਆਇਆ ਬਾਈ,
ਬਾਕੀ ਬਈ ਵੇਹਣੇ ਕੀ ਰੇਟ ਜਾਂਦਾ ਜੀ। ਵੇਹਣੇ ਆ ਵੀ ਬਾਕੀ ਕੀ ਰੇਟ ਜਾਂਦਾ ਹੈਗਾ।
ਬਾਈ ਬੋਲੋ, 300 ਰੁਪਇਆ। 300।
ਰੇਟ ਚੈੱਕ ਕਰਾਉਣੇ ਆ ਤੂੜੀ ਦਾ।
300 ਰੁਪਇਆ, 5 ਰੁਪਏ, 10 ਰੁਪਏ, 15, 20, 25, 30, 350 ਯਾਰ, 55, 60, 65, 70, 75, 80, 85, 90, 400, 400। ਬੋਲਾਂ ਬਾਈ ਕਿ ਨਾ?
400 ਰੁਪਏ ਬਾਈ ਜੀ।
ਲਓ ਵੀ ਕਿਸਾਨ ਭਰਾਵੋ, ਜੋ ਕਿ ਪਹਿਲਾ ਨਗ ਸੀ 400 ਰੁਪਏ ਦੇ ਨੇੜੇ ਤੇੜੇ ਹੋ ਗਿਆ। ਬਾਕੀ ਵੀ ਵੇਹਣੇ ਆ, ਨਗ 13 ਹੋ ਗਏ ਆ ਤੇ 12 ਨਗ ਰਹਿ ਗਿਆ। ਪਹਿਲੇ ਨਗ ਦੀ ਬੋਲੀ ਹੋ ਚੁੱਕੀ ਆ ਤੇ ਦੂਜੇ ਨਗ ਦੀ ਬੋਲੀ ਵੇਹਣੇ ਕਿੱਥੋਂ ਕੁ ਤੱਕ ਆਂਦੀ ਆ। ਬਾਕੀ ਬਈ ਆਪਾਂ ਤੁਹਾਨੂੰ ਸਿੱਧਾ ਲਾਈਵ ਹੀ ਦਿਖਾਉਣੇ ਆ, ਲਾਈਵ ਦੇ ਵਿੱਚ ਬਈ ਜੋ ਰੇਟ ਜਮਾ ਸਹੀ ਰੇਟ ਦਿਖਾਉਣੇ ਆ।
ਕਿਹਦੀ ਆ ਬਾਈ? ਅੰਦਰ ਦੀ ਬਾਹਰ ਦੀ? ਬਾਈ ਗਿੱਲੀ ਗੁੱਲੀ ਗਿੱਲੀ ਨਾ ਨਿਕਲੇ ਵਿੱਚੋਂ। ਇਹਦੇ ਨਾਲ ਦੀ ਬਾਈ ਵੇਖ ਕੇ ਬੋਲੀ ਦਿਓ। ਤੂੜੀ ਬਾਹਰ ਦੀ ਆ। 200 ਰੁਪਿਆ, 200, 200, 200, 200, 200 ਰੁਪਿਆ, 5 ਰੁਪਿਆ ਜੀ, 10, 15, 20, 25, 30, 35, 40, 45, 250, 55, 60, 260 ਰੁਪਏ ਬੋਲਾਂਗੇ ਨਾ। ਹਾਂਜੀ,
ਹਾਂਜੀ, ਕੀ ਹਾਲ ਹੈ ਜੀ?
260 ਰੁਪਏ ਬਾਈ ਜੀ।
ਹੋਰ ਕੀ ਹਾਲ ਹੈ?
ਲੋ ਵੀ ਕਿਸਾਨ ਭਰਾਵੋ, ਇਹ ਨਗ 260 ਰੁਪਏ ਹੋ ਚੁੱਕਿਆ ਬਈ, 200 ਤੇ 60 ਰੁਪਏ। ਬਾਕੀ ਨਗ ਬਈ ਰਹਿ ਗਿਆ ਮਗਰ, ਦੋ ਨਗਾਂ ਦੀ ਬੋਲੀ ਹੋ ਗਈ ਆ। ਬਾਕੀ ਵੀ ਵੇਹਣੇ ਆ ਅਗਲੀ ਟਰਾਲੀ ਦਾ ਕੀ ਰੇਟ ਆਂਦਾ, ਆ ਜਾਓ। ਬਾਕੀ ਵੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ ਤੇ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ। ਬਾਕੀ ਵੀ ਹਰ ਰੋਜ਼ ਦੀ ਤਰ੍ਹਾਂ ਆਪਾਂ todi ਦੀ ਬੋਲੀ ਤੇ ਆਉਣੇ ਆ।
ਕੀ ਤੁਹਾਡੀ ਵੀਰੇ ਨਹੀਂ ਤੂੜੀ?
ਆਪਣੇ ਬਈ ਨਹੀਂ ਜਮਾ ਛੱਡ ਥੱਲੇ ਪਈ ਆ ਭਰਾਵਾ, ਨਾ ਅੰਦਰਲੀ ਨਾ ਬਾਹਰਲੀ ਆ।
ਹੈਲੋ, ਹਾਂ,
ਯਾਰ ਫਿਰ ਚੱਲ ਵੜੋ ਤੇ ਕੱਲ ਨੂੰ ਲੈ ਜਾਂਗੇ, ਉਹਦੇ ਲੈ ਜਾਣਗੇ।
ਕੱਲ ਨੂੰ ਲੈ ਜਾਵਾਂਗੇ।
ਹਾਂ।
13 ਕੁਇੰਟਲ
ਮੁੱਠ।
ਬਾਅਦ ਚ ਲੈਂਗੇ ਪਹਿਲਾਂ। ਹਾਂ, ਅੱਛਾ, ਤੇ 12 ਕੁ ਵਜੇ ਲੈ ਆ ਜਾਓ,
ਚੱਲ ਠੀਕ ਹੈ।
12 ਕੁ ਵਜੇ। ਉਹ ਬੋਲੀ ਕਰਦਾ ਹੁਣ, ਬਾਅਦ ਚ ਗੱਲ ਕਰਦਾ ਜ਼ਿਆਦਾ।
ਇੱਥੇ ਰੱਖ ਲਾ ਕੰਮ।
ਸਾਲੇ ਮਾਮਾ ਮਰ ਜਾਵੇ। ਕਿਹਦੀ ਆ ਬਈ?
ਆਪਣੀ ਬਈ।
ਆ ਕਿੰਨੀ ਕੁ ਨਿਕਲੂ ਵਿੱਚੋਂ?
ਉਹ ਮਾੜੀ ਮੋਟੀ ਛੱਡ ਥੱਲੇ ਪਈ ਆ ਨਾ ਦਿੱਪੀ।
ਬਾਈ ਥਲ ਜ਼ਿਆਦੇ ਨਾ ਨਿਕਲੇ, ਮੁੜ ਕੇ ਰੌਲਾ ਪਊਗਾ।
ਨਹੀਂ ਨਹੀਂ, ਸਾਰੇ ਨਹੀਂ ਆਈ ਆ।
ਆ ਬਾਈ ਵੇਖ ਕੇ ਬੋਲੀ ਦਿਓ ਇਹਨੂੰ।
ਸੁੱਕੀ ਤੂੜੀ ਆ ਜਮਾਂ।
ਬੋਲੋ ਹੀ ਬੋਲੋ, ਬੋਲੀ ਫੜਾ ਦੇ। ਹਾਂ, ਬੋਲਦਾ ਬਈ ਇਹ ਤਾਂ ਕੋਈ।
ਉਹ ਵੀ ਬੋਲ ਆ ਬੋਲੀ।
ਤੁਸੀਂ ਲਓ, ਉਹ ਤਾਂ ਵਧੀਆ ਚੱਲੂਗੀ ਬਾਹਰੇ ਬਾਹਰ।
ਆਇਆ ਤੂੰ 250 ਰਾਤ ਦਾ ਹੁੰਦਾ ਸੀਗਾ।
ਹਾਂ।
ਹਾਂ ਬਈ, ਬੋਲਦਾ ਕੋਈ ਨਹੀਂ ਬੋਲਦਾ ਬਈ, ਖੜ ਜਾ।
ਲਓ ਬਈ, ਨਹੀਂ ਬੋਲਿਆ ਟਰਾਲੀ ਤੇ ਕੋਈ। ਅਗਲੀ ਟਰਾਲੀ ਵੇਹਣੇ, ਆ ਜਾਓ।
ਅੰਦਰ ਦੀ ਤੂੜੀ ਬੋਲੋ ਜੀ। 350, 350, 55, 60, 65, 400, 400 ਬੋਲਾਂ ਵਿੱਚ ਨੇ। 5, 10, 15, 415 ਬੋਲਦਾ ਕੋਈ? 415 ਰੁਪਏ ਫੈਕਟਰੀ ਰੋਡ ਤੇ।
ਜਾਣੇ ਆ।
ਲਓ ਬਈ, 400 ਤੇ 15 ਰੁਪਏ ਨਗ ਲੱਗ ਚੁੱਕਿਆ। ਅਗਲੇ ਨਗ ਵੇਹਣੇ ਵੀ ਕਿੱਥੋਂ ਕੁ ਤੱਕ ਜਾਂਦੇ ਕਿਸਾਨ ਭਰਾਵੋ। ਨਗ ਵੀ ਅਜੇ ਖੜੇ ਆ 2, 3, 4, 5, 6, 7, 8, 7, 8 ਨਗ ਖੜੇ ਆ ਵੀ, ਵਾਹਵਾ ਨਗ ਖੜੇ ਆ ਜੇ। ਵੇਹਣੇ ਆ ਕੀ ਰੇਟ ਆਂਦਾ ਉਹਨਾਂ ਦਾ, ਆਜੋ। ਬਾਕੀ ਕੋਟਕਪੂਰਾ ਦੀ ਮੰਡੀ ਦੇ ਵਿੱਚ ਆਏ ਆ ਬਈ।
ਕਿੱਧਰ ਗਿਆ ਬਾਈ ਬਾਜੇ ਵਾਲਾ? 1200 ਕਿਰਾਇਆ ਕਹਿੰਦਾ ਬਾਈ। ਯਾਰ ਤਾਂ ਮੈਂ ਕਿਹਾ ਇਹਨੂੰ 1100 ਲੈ ਲਈ ਯਾਰ। ਵੇਖ ਲੈ ਬਾਈ ਹੁਣ ਯਾਰ, 100 ਦੇ ਦੀ ਕੀ, 100 ਨਾ ਕਰੇ ਯਾਰ ਥੋੜੀ। ਬੋਲ ਬਾਈ। 300 ਰੁਪਿਆ, 300, 300, 5, 10, 15, 20, 25, 30, 35, 40, 45, 350, 55, 60, 65, 70, 75, 80, 85, 90, 95, 400, 400 ਬੋਲਾਂਗੇ। 5, 10, 15, 20, 420 ਬੋਲਾਂਗੇ ਨੇ। 420 ਰੁਪਏ।
ਲਓ ਵੀ ਕਿਸਾਨ ਭਰਾਵੋ, 400 ਤੇ 20 ਰੁਪਏ ਇਹ ਨਗ ਬਈ, 400 ਤੇ 20 ਰੁਪਏ ਹੋ ਚੁੱਕਿਆ। ਬਾਕੀ ਅਗਲਾ ਨਗ ਵੇਹਣੇ ਕਿੱਥੋਂ ਕੁ ਤੱਕ ਆਂਦਾ, ਆਜੋ। 420 ਹੋ ਗਿਆ ਵੀ ਇਹ ਨਗ ਤਾਂ।
ਭਾਈ ਨੰਬਰ ਦੇ ਲਿਖਾ। ਬਾਜੇ ਜਾ ਕੇ ਫੋਨ ਲਾ ਦੀ ਇਹਨੂੰ ਨੰਬਰ।
ਅੰਦਰ ਦੀ ਤੂੜੀ ਬੋਲੋ ਜੀ। 300, 300, 5, 305, 10, 15, 20, 25, 30, 35, 350, 55, 60, 65, 70, 75, 80, 85, 91 ਗੁਣ ਨਹੀਂ, 95 ਹੋ ਗਈ, 85, 95, 400, 400, 5, 10, 15, 20, 420 ਬੋਲਦਾ ਕੋਈ?
420 ਕਰਤੀ ਫੇਰ।
420 ਫੇਰ ਹੋ ਗਈ ਬਾਈ।
ਅਰੇ 420 ਹੋ ਗਈ ਬਾਈ।
50 ਰੁਪਏ 50।
ਲਓ ਵੀ ਕਿਸਾਨ ਭਰਾਵੋ, 400 ਤੇ 20 ਰੁਪਏ ਬਾਈ ਜੀ। ਇਹ ਨਗ ਵੀ 400 ਤੇ 20 ਰੁਪਏ ਹੋ ਚੁੱਕਿਆ ਤੇ ਇੱਕ ਨਗ ਬਾਈ ਹੋਰ ਆ ਗਿਆ। ਬਾਕੀ ਇਹ ਨਗ ਵੀ 400 ਤੇ 20 ਰੁਪਏ ਨੂੰ ਮਾਰ ਗਿਆ ਟਾਰੀ। ਤੇ ਬਾਕੀ ਬਈ ਇੱਕ ਨਗ ਹੋਰ ਆ ਗਿਆ ਤੇ ਆਹ ਨਗ ਵੇਹਨੇ ਕਿੱਥੋਂ ਕੁ ਤੱਕ ਰੇਟ ਜਾਂਦਾ ਬਾਈ। ਆ ਜਾਓ।
ਕਰਾਂਗੇ, ਐ ਤਾਂ ਹੈਗੀ ਜਾਣੀ ਆ। ਪਹਿਲਾਂ ਦੇ ਖੜੇ ਆ ਉਹ। ਜਾਈਏ ਅਸੀਂ। ਚੱਲ ਫਿਰ ਮੇਰੀ ਗੱਲ ਨਹੀਂ, ਖਾਲੀ ਕੰਡਾ ਹੋਇਆ ਹੋਣਾ ਆਪਣਾ।
ਆਹ ਟਰਾਲੀ ਵੇਹਨੇ ਕਿਸਾਨ ਭਰਾਵੋ ਕਿੱਥੋਂ ਕੁ ਤੱਕ ਜਾਂਦੀ ਆ। ਜਾਓ।
ਅੰਦਰ ਦੀ ਬਾਹਰ ਦੀ ਆ? ਅੰਦਰ ਦੀ ਬਾਹਰ ਦੀ ਹੈ? ਗਿੱਲੀ ਗੁੱਲੀ ਦੇ ਵਿੱਚ ਮਾੜੀ ਮੋਟੀ ਆ ਸਕਦੀ, ਬਾਹਰ ਦੀ ਤੂੜੀ ਆ। ਬੋਲੋ ਜੀ। 250 ਰੁਪਿਆ, 250, 55, 60, 65, 70, 75, 80, 85, 90, 95, 300, 5, 10, 15, 20, 25, 325 ਬੋਲਦਾ ਨੇ, 330 ਬੋਲਦਾ ਕੋਈ? ਆਇਆ ਬਈ ਤਾਂ
ਲਓ ਵੀ ਕਿਸਾਨ ਭਰਾਵੋ, ਇਹ ਨਗ ਜੋ ਕਿ 300 ਤੇ 30 ਵਿਕ ਚੁੱਕਿਆ ਤੇ ਤੂੜੀ ਵਧੀਆ ਸੀ। ਬਾਕੀ ਬਈ ਅੰਦਰ ਦੀ ਆਂਦੇ। ਤੇ ਬਈ ਅੱਜ ਨਗ ਬਹੁਤ ਆਏ ਸੀ, ਨਗ ਆਏ ਸੀ ਅੱਜ 14 14, 13 14 ਨਗ ਹੋਣਗੇ ਮੇਰੇ ਹਿਸਾਬ ਕਿਤਾਬ ਦੇ ਨਾਲ, ਕਿਉਂਕਿ ਦੋ ਨਗ ਉਦੋਂ ਬਾਅਦ ਚ ਆ ਗਏ ਸੀ। 12 ਨਗ ਸੀਗੇ ਤੇ ਦੋ ਨਗ ਬਾਅਦ ਚ ਆ ਗਏ, 14 ਨਗ ਹੋ ਗਏ ਸੀ, 14 ਕੁ। ਤੇ ਬਾਕੀ ਬਈ ਵੇਹਣੇ ਆ ਜੇ ਉਧਰ ਵੀ ਇੱਕ ਅੱਧਾ ਹੋਰ ਆ ਗਿਆ ਤੇ ਅਗਲੇ ਟਰਾਲੀ ਵੇਹਣੇ ਕਿੱਥੋਂ ਕੁ ਤੱਕ ਜਾਂਦੀ ਆ। ਜਾਓ ਤੇ ਬਰਾੜ ਫਾਰਮ YouTube channel, Facebook page ਨੂੰ ਫੋਲੋ ਜ਼ਰੂਰ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰਿਆ ਕਰੋ।
ਭਾਈ ਅੰਦਰ ਦੀ ਬਾਹਰ ਦੀ ਐਂ ਨਿਕਲੂਗੀ, ਬਾਹਰ ਦੀ ਤੂੜੀ ਦੇ ਨਾਲ ਦੀ ਬਾਈ ਬੋਲੋ। 250 ਰੁਪਿਆ, 250, 55, 60, 65, 70, 75, 80, 85, 90, 95, 300, 5, 10, 15, 20, 25, 30, 35, 40, 45, 350, 55, 60, 65, 365, 70, 75, 80, 85, 90, 390 ਬੋਲਾਂਗੇ ਨੇ, 390 ਰੁਪਏ।
ਲਓ ਵੀ ਕਿਸਾਨ ਭਰਾਵੋ, ਇਹ ਟਰਾਲੀ 300 ਤੇ 90 ਰੁਪਏ ਹੋ ਚੁੱਕੀ ਆ। ਬਾਕੀ ਵੀ ਅਗਲਾ ਨਗ ਵੇਹਨੇ ਕਿੱਥੋਂ ਕੁ ਤੱਕਰ ਜਾਂਦਾ, ਆਜੋ। ਬਾਕੀ ਵੀ ਸਾਡੇ YouTube channel ਨੂੰ ਬਰਾੜ ਫਾਰਮ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਬਈ ਆਪਾਂ ਬਹੁਤ ਟਾਈਮ ਤੋਂ todi ਦੀ ਬੋਲੀ ਦੀ ਵੀਡੀਓ ਪਾਉਣੇ ਆ ਬਈ। ਤੇ ਬਾਕੀ ਵੇਹਨੇ ਆ ਬਈ ਇਹਦਾ ਕੀ ਰੇਟ ਆਂਦਾ।
ਆਓ ਮਾੜਾ ਧੱਕਾ ਲਾ। ਚੰਗਾ ਆ ਬਾਈ, ਉਸ ਨਾਲ ਦੀ ਆ। ਹਾਂ ਹਾਂ, ਦੋਵੇਂ ਇੱਕੋ ਤਾਂ ਟਾਂਕ ਨਹੀਂ ਯਾਰ, ਬਾਹਰ ਦੀ ਆ, ਪਕੜਾ ਅੰਦਰ ਦੀ ਤੈਨੂੰ ਤੂੜੀ ਬਾਹਰ ਦੀ ਹੋਊਗੀ ਸੁੱਕੀ ਪਰ। ਬੋਲੋ ਬਾਈ।
400 400।
200 ਰੁਪਿਆ, 5, 10, 15, 250, 54, 60, 65, 70, 75, 80, 85, 90, 95, 300, 5, 10, 15, 20, 25, 30, 35, 40, 45, 350, 54, 60, 65, 70, 75, 375 ਬੋਲਾਂਗੇ ਨਾ, 375 ਰੁਪਏ।
ਲੋ ਵੀ 300 ਤੇ 75 ਰੁਪਏ ਬਈ ਇਹ ਨਗ ਹੋ ਚੁੱਕਿਆ 375। ਇੱਕ ਬਈ ਉਧਰ ਹਾਲੈਂਡ ਤੇ ਖੜਾ, ਇੱਧਰ ਬਈ ਆ ਵੀ ਹੋ ਚੁੱਕੀ ਹੈ ਬੋਲੀ। ਤੇ ਅਗਲੇ ਨਗ ਦੀ ਵੇਹਣੇ ਕਿੱਥੋਂ ਤੱਕਰ ਜਾਂਦੀ ਹੈ ਬੋਲੀ, ਆ ਜਾਓ। ਤੇ ਉਹ ਟਰਾਲੀ ਵੇਹਣੇ, ਆ ਜਾਓ।
ਚੱਲ ਤੂੰ ਜਾਣਾ ਝੱਲ ਪਾਸੇ ਆਵਰੋ ਯਾਰ, ਖਾਲੀ ਤੂੜੀ ਜਾਂਦੀ ਕਰਾ ਲਓ ਇੱਥੋਂ, ਵੇਖ ਲਓ ਆਪ। ਬੋਲੋ ਬੋਲੋ, ਹਾਂ ਕਰੋ। ਨਹੀਂ ਜਾਂਦਾ ਬਈ। 400, 400, 400 ਬੋਲਾਂ ਬਾਈ ਨਾ। 10 ਰੁਪਏ, 10 ਰੁਪਏ ਬੋਲਾਂਗੇ ਨਾ। 400 ਦਾ ਵੀ ਨਹੀਂ ਜਾਊਗੀ, 200 ਰੁਪਏ।
ਲਓ ਵੀ 410 ਰੁਪਏ, 400 ਤੇ 10 ਰੁਪਏ ਟਰਾਲੀ ਦਾ ਰੇਟ ਹੋ ਚੁੱਕਿਆ। ਬਾਕੀ ਬਈ ਨਗ ਰਹਿ ਗਏ ਤਿੰਨ, ਸਿਰਫ ਹੀ ਤਿੰਨ ਨਗ ਰਹਿ ਗਏ। ਉਹ ਤਿੰਨਾਂ ਨਗਾਂ ਦਾ ਵੇਹਣੇ ਕਿਸਾਨ ਭਰਾਵੋ ਕਿੱਥੋਂ ਤੱਕ ਰੇਟ ਜਾਂਦਾ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਤੇ ਵੇਹਣੇ ਆ ਬਈ
ਦੱਸ ਦੇ ਕਿਤੇ ਜਾਂਦੇ ਕਿਤੇ ਆ।
ਅਗਲਾ ਨਗ।
ਹੈਂ, ਮੈਂ ਨੰਬਰ ਹੈਗਾ ਤੇਰੇ ਕੋਲ, ਫੋਨ ਲਾ ਦੀ।
ਕੰਡਾ ਕੁੰਡਾ ਹੋਇਆ ਪਹਿਲਾਂ?
ਲਿਖਿਆ ਉਹਦੇ ਕੋਲੇ ਹੈਗਾ, ਲਿਖਿਆ ਨਹੀਂ?
ਕੰਡਾ ਹੋਇਆ।
ਇਹ ਤਾਂ ਹੈ ਨਹੀਂ ਨੰਬਰ, ਗੱਲ ਹੀ ਹੋ ਗਈ।
ਲਿਖ ਲੈ ਯਾਰ ਮਾੜਾ ਜਿਹਾ।
ਬੋਲ ਫਿਰ।
85 580
ਕੰਡਾ ਹੋਇਆ ਪਹਿਲਾਂ।
95 337। ਸਾਰਾ ਪਤਾ ਨਹੀਂ ਬਸ ਮਾਇਆ ਕੀ ਹੈ ਬਾਈ, ਇਹ ਚੰਗੀ ਸਾਦਾ।
ਇੱਥੇ ਕਰਾ ਲਓ।
400, 400, 5 ਰੁਪਏ, 10 ਰੁਪਏ, 15, 20, 25, 30, 35, 435 ਬੋਲਾਂਗੇ ਨਾ, 435 ਰੁਪਏ ਬਾਈ।
ਲਓ ਬਈ ਕਿਸਾਨ ਭਰਾਵੋ, 400 ਤੇ 35 ਰੁਪਏ ਬਈ ਇਹ ਨਗ 400 ਤੇ 35 ਰੁਪਏ ਹੋ ਚੁੱਕਿਆ ਹੈਗਾ। 400 ਤੇ 35 ਬਈ। ਅਗਲੇ ਦੋ ਨਗ ਰਹਿ ਗਏ ਮੇਰੇ ਹਿਸਾਬ ਕਿਤਾਬ ਦੇ ਨਾਲ। ਦੋ ਨਗਾਂ ਦਾ ਵੇਹਨੇ ਰੇਟ ਕਿੱਥੋਂ ਕੁ ਤੱਕ ਜਾਂਦਾ। ਬਾਕੀ ਵੀਡੀਓ ਨੂੰ ਬਈ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਬਾਕੀ ਬਈ ਵੇਹਨੇ ਆ, ਆ ਜਾਓ ਕਿਸਾਨ ਭਰਾਵੋ ਅੱਗੇ। ਆਹ ਨਗ ਦਾ ਰੇਟ ਵੇਹਨੇ ਆ। ਤਿੰਨ ਨਗ ਰਹਿ ਗਏ ਕਿਉਂਕਿ ਇੱਕ ਉੱਧਰ ਖੜਾ ਬਈ ਹਾਲੈਂਡ ਵਾਲਾ।
ਬਾਹਰ ਦੀ ਅੰਦਰ ਦੀ? ਠੀਕ ਹੈ, ਅੰਦਰ ਦੀ ਆ ਬਾਈ। ਰੱਖ ਦੇ 400। 400।
ਬਾਈ ਕੇਵਲ ਆ ਜੀ, ਬੋਲੀ ਲਾਲਿਆਂ ਨੇ ਕਰਾਇਆ।
ਨਹੀਂ, ਕਿਰਾਇਆ ਕੋਈ ਨਹੀਂ ਬਾਈ ਲਾਲੇ ਨੇ ਦਾ, ਸ਼ਹਿਰ ਚ ਹੀ ਆ।
ਲੱਕੜ ਕੰਡਾ ਕਰਾ ਲਈਏ।
400, 400।
ਲੱਕੜ ਕੰਡਾ ਕਰਾ ਲਈਏ ਇਧਰ।
ਹਾਂ ਜੀ, 400 ਬੋਲਾਂਗੇ ਨਾ, 400 ਰੁਪਏ ਜਲਦਾਰਾ।
ਲਓ ਜੀ, ਇਹਨਾਂ ਕਾ 400 ਰੁਪਏ ਹੋ ਚੁੱਕਿਆ ਕਿਸਾਨ ਭਰਾਵੋ। 400 ਰੁਪਏ ਨਗ ਦਾ ਰੇਟ ਰੱਖ ਦਿੱਤਾ ਤੇ ਵਿਕ ਚੁੱਕੀ ਹੈ ਟਰਾਲੀ ਬਈ। ਇੱਕ ਇੱਧਰ ਮਹਿੰਦਰਾ ਤੇ ਖੜੀ ਆ, ਇਹ ਹੈਗਾ ਬਈ 265 DI ਤੇ ਬਈ ਉਧਰ ਇੱਕ ਹਾਲੈਂਡ ਤੇ ਆ। ਬਾਕੀ ਬਈ ਵੇਹਣੇ ਕਿੱਥੋਂ ਕੁ ਤੱਕ ਰੇਟ ਜਾਂਦਾ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਆਜੋ।
ਸ਼ਹਿਰ ਚ ਰੱਖੀ।
ਬਾਹਰ ਦੀ ਆ।
ਨਹੀਂ ਨਹੀਂ, ਅੰਦਰ ਦੀ ਆ।
ਹੈਂ?
ਅੰਦਰ ਦੀ ਆ ਯਾਰ।
ਅੰਦਰ ਦੀ ਤੂੜੀ ਬੋਲੋ ਬਾਈ। ਹੈਪੀ। 250 ਰੁਪਿਆ, 60, 65, 7 ਹੈ, 80, 85, 300, 5, 10, 15, 20, 320 ਬੋਲਾਂਗੇ ਨਾ।
ਬਾਬਾ ਜਾ ਕੇ ਜਾਣਾ ਹੀ ਆ।
ਲਓ ਬਈ, 300 ਤੇ 320 ਰੁਪਏ ਰੇਟ ਹੋਇਆ ਕਿਸਾਨ ਭਰਾਵੋ ਇਹ ਨਗ ਦਾ, 300 ਤੇ 20 ਰੁਪਏ। ਇੱਕ ਨਗ ਰਹਿ ਗਿਆ ਬਈ। ਬਈ ਅੱਜ 430 35 ਰੁਪਈਆਂ ਤੱਕ ਰੇਟ ਗਿਆ ਅੱਜ 17 ਤਰੀਕ ਨੂੰ। ਬਾਕੀ ਬਈ ਵੇਹਣੇ ਆ, ਇੱਕ ਨਗ ਰਹਿ ਗਿਆ ਨਿਊ ਹਾਲੈਂਡ ਵਾਲਾ ਉਧਰਲੇ ਪਾਸੇ ਜੀ। ਵੇਹਣੇ ਆ ਉਹਦਾ ਕਿੱਥੋਂ ਕੁ ਤੱਕ ਰੇਟ ਜਾਂਦਾ ਕਿਸਾਨ ਭਰਾਵੋ। ਬਾਕੀ ਬਈ ਆ ਜਾਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਲਾਈਵ ਕਰ ਦਿਆ ਕਰੋ। ਇੱਕ ਨਗ ਰਹਿ ਗਿਆ, ਉਹ ਇੱਕੋ ਨਗ ਦਾ ਰੇਟ ਵੇਹਣਾ ਕਿੱਥੋਂ ਕੁ ਤੱਕ ਹੁਣ ਬਈ ਜਾਊਗਾ ਇੱਕ ਨਗ। ਵੇਖੀ ਆ ਕੱਢ ਕੇ ਮਾੜਾ।
ਚੱਲ ਸਾਲ ਲਾਈ।
ਉਹ ਵੇਖ ਲਗੇ ਰੇਟ ਕੀ ਜਾਂਦਾ ਯਾਰ ਇੱਕ ਟਰਾਲੀ ਦਾ। ਇੱਕ ਟਰਾਲੀ ਨੂੰ ਤੇ ਹੋਰ ਇੱਕ ਨਗ ਕਾਹਨੂੰ ਛੱਡਣਾ ਯਾਰ ਹੁਣ ਆਪਾਂ।
ਇੱਕ ਨਗ ਰਹਿ ਗਿਆ, ਠੀਕ। ਸਹੀ ਆ ਬਾਈ, ਸਹੀ ਆ, ਸਹੀ ਆ। ਦੋ ਨਗ ਪਏ ਆ ਲੱਗਦਾ।
ਹਾਂ ਬਈ।
ਹਾਂ, ਚੱਲ ਲੈ ਜਾ, ਕੋਈ ਨਹੀਂ।
ਹਨਾ।
ਹਾਂ ਹਾਂ। ਹੋਰ ਜੀ ਕੀ ਹਾਲ ਆ?
ਕਿੱਥੇ ਖੜਦੀ ਉਦਾਂ?
ਭਾਈ ਕਿੱਧਰ ਗਏ? ਲੈਣੀ ਤਾਂ ਤੂੜੀ ਆ ਇੱਧਰ। ਲੈਣੀ ਆਈ ਤੂੜੀ। ਗੱਲਾਂ ਵਾਲੇ ਉਹ ਕਰਨਗੇ ਪਿੱਛੇ। ਬੋਲੇ ਭਾਅ ਤਾਂ ਆਪਾਂ ਬੋਲੀ ਰੱਖਾਂਗੇ ਫੇਰ ਹੀ ਆ। ਤਾਂ ਨਹੀਂ ਦਿੱਕਤ ਤਾਂ ਵਾਲਾ ਹੈ ਨਹੀਂ ਤੇਰੇ ਨਾਲ ਕੋਈ। ਤੂੰ ਲਵਾ ਲਾ। ਆ 300 ਰੁਪਿਆ, 300, 5, 350 ਯਾਰ, 55, 60,
ਚੱਲ ਚੱਲੀਏ ਦਰਸ਼ਨ, ਇਹ ਪਾ ਦੇ ਤੇ ਬੋਲੀ ਪਾ ਗਿਆ ਪੈਸੇ ਆਏ।
360, 65, 70,
ਉਹ ਦਰਸ਼ਨ, ਦਰਸ਼ਨ, ਚਲਾ ਚੱਲੀਏ।
75, ਹਾਂ ਵੀ 375, 80, 380 ਬੋਲਾਂਗੇ ਨਾ 380।
ਮੈਂ ਕਿਹਾ ਇਹ ਨਾ ਟੋਟੇ ਕਰ। ਨਹੀਂ ਨਹੀਂ।
ਲਓ ਬਈ, 300 ਤੇ 80 ਰੁਪਏ ਤੇ ਬਾਈ ਪਰ ਕਹਿੰਦਾ ਬਈ ਨਹੀਂ ਵੇਚਣੀ ਇੰਨੇ ਰੁਪਈਏ। 380 80 ਰੁਪਏ ਵਿੱਚ ਹੀ ਲੱਗੀ ਸੀਗੀ। ਬਾਕੀ ਵੀ ਕਿਸਾਨ ਭਰਾਵੋ, ਮਾਹੌਲ ਸ਼ਾਲ ਤੁਸੀਂ ਚੈੱਕ ਕਰ ਹੀ ਸਕਦੇ ਹੋ ਬਈ। ਅੱਜ ਨਾਗ ਵਾਹਵਾ ਆਏ ਸੀ ਬਾਕਾ ਕੋਟਕਪੂਰਾ ਮੰਡੀ ਦੇ ਵਿੱਚ ਬਈ। ਵੇਹਣੇ ਆ ਬਈ ਹੁਣ ਕੱਲ ਨੂੰ ਕਿੱਥੋਂ ਕੁ ਤੱਕ ਰੇਟ ਆਂਦਾ ਬਈ। ਅੱਜ ਰੇਟ ਯਾਰ ਕਿੱਥੋਂ ਕੁ ਤੱਕ ਗਿਆ?
ਅੱਜ ਬਈ 430 ਰੁਪਏ।
ਵਧੀਆ ਤੂੜੀ ਦਾ, ਠੀਕ ਆ। ਤੇ ਕਿੰਨੇ ਕੁ ਵਜੇ ਤੱਕ ਬੋਲੀ ਲੱਗਦੀ ਹੈ ਕੋਟਕਪੂਰਾ ਮੰਡੀ ਦੇ ਵਿੱਚ?
ਬਾਈ ਜੀ ਕੋਟਕਪੂਰਾ ਮੰਡੀ ਦੇ ਵਿੱਚ ਸਾਢੇ ਜਿਹੜਾ 7 ਵਜੇ ਤੋਂ ਸ਼ੁਰੂ ਹੋ ਕੇ ਤੇ ਬਾਈ ਜੀ ਕਈ ਵਾਰ ਤਾਂ ਜਿਹੜੇ ਨਾਗ 12 13 ਹੁੰਦੇ ਬਾਈ ਜੀ, 40 45 ਹੋ ਜਾਂਦੇ ਬਾਈ।
ਠੀਕ ਆ ਬਈ।
ਹਾਂਜੀ, 7:40 45 ਮਿੰਟ ਜਿਹੜੇ ਲੱਗ।
ਠੀਕ ਆ ਬਈ। ਨਾਗ ਅੱਜ ਨਾਗ ਕਿੰਨੇ ਆਏ ਸੀਗੇ ਬਈ?
ਨਾਗ ਅੱਜ ਬਾਈ 13 ਨਾਗ ਹੋ ਗਏ ਸੀਗੇ ਬਾਈ ਅੱਜ।
ਪੂਰੇ 13 ਤੋਂ 14 ਵੀ ਹੋ ਜਾਂਦੇ ਆ।
ਹਾਂ, ਜਿਹੜੇ ਗਾਹਕ ਗੂਕ ਬਾਈ ਹੁਣ, ਜਿਹੜੇ ਗਾਹਕ ਗੂਕ ਤੂੜੀ ਲੋਕਾਂ ਕੋਲੇ ਬਹੁਤ ਪਈ ਆ ਬਾਈ ਤੂੜੀ। ਜਿਹੜੇ ਨਾਗ ਅੱਜ ਇੱਥੇ ਹੁਣ 13 ਆਏ ਸੀਗੇ ਜੀ, ਜਿਹੜਾ ਕਿ ਹੁਣ ਨਾਗ ਵਧੀ ਜਾਂਦੇ ਆ ਬਾਈ ਅੱਗੇ ਨਾਲੋਂ।
ਠੀਕ ਆ ਬਈ।
ਹਾਂ, ਵਧੀ ਜਾਂਦੇ ਆ ਬਾਈ, ਤੂੜੀ ਲੋਕਾਂ ਕੋਲੇ ਬਹੁਤ ਪਈ ਆ ਬਾਈ।
ਨਾਗ ਬਈ ਬਾਈ ਕਹਿੰਦਾ ਵਧੀ ਜਾਂਦੇ ਆ। ਠੀਕ ਆ ਬਾਈ।
ਹਾਂਜੀ ਹਾਂਜੀ।
ਠੀਕ ਆ ਬਈ। ਬਾਕੀ ਬਈ ਰੇਟ ਹਜੇ ਗਾਂਹ ਹੌਲੀ ਹੌਲੀ ਕੋਈ ਉਮੀਦ ਹੋਵੇ ਵਧਣ ਦੀ?
ਹਾਂ ਬਾਈ ਵਧਣਗੇ, ਪਰ 500 ਤੋਂ ਥੱਲੇ ਜਾਣਗੇ ਬਾਈ ਹਾਲੇ, ਕਿਉਂਕਿ ਲੋਕਾਂ ਕੋਲ ਤੂੜੀ ਬਹੁਤ ਪਈ ਜ਼ਿਆਦੇ ਬਾਈ।
ਵਧਣਗੇ। ਕਮੈਂਟ ਆਉਂਦੇ ਰਹਿੰਦੇ ਨਾ ਬਈ ਫਿਰ ਬਈ ਕਹਿੰਦੇ ਬਈ ਕਿੰਨਾ ਬਈ ਕੀ ਹਿਸਾਬ ਕਿਤਾਬ ਚੱਲੀ ਜਾਂਦਾ।
ਹਾਂ ਕਮੈਂਟ, ਹਾਂ ਸਹੀ ਗੱਲ, ਸਹੀ ਗੱਲ ਆ ਬਾਈ।
ਬਾਕੀ ਬਾਈ ਵੀ ਆਪਣਾ ਵੀਡੀਓ ਪਾਉਂਦਾ ਤੇ ਬਾਈ ਨੂੰ ਵੀ ਬਹੁਤ ਕਮੈਂਟ ਕਰਦੇ ਬਈ ਕਿੱਥੋਂ ਕੁ ਤੱਕ ਰੇਟ, ਕੀ ਹਿਸਾਬ ਕਿਤਾਬ ਕਿ ਨਹੀਂ ਬਾਈ?
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਬਾਈ ਜੀ।
ਤੇ ਬਾਈ ਬਾਕੀ ਮੈਨੂੰ ਲੱਗਦਾ ਇੱਕ ਟਰਾਲੀ ਹੋਰ ਰਹਿ ਗਈ ਹੈ ਕਿਸਾਨ ਭਰਾਵੋ। ਇਹ ਟਰਾਲੀ ਦਾ ਰੇਟ ਵੇਣਿਆ ਬਾਈ।
ਇਹ ਟਰਾਲੀ ਦਾ ਰੇਟ ਆਇਆ ਸੀਗਾ ਜੀ, ਇਹ ਮੈਲੀ ਆ ਤੂੜੀ, ਇਹ ਮੈਲੀ ਆ ਤੇ ਇਹਦਾ ਰੇਟ ਹਾਲੇ ਨਹੀਂ ਲੱਗਿਆ, ਇਹ ਹਾਂ ਲੱਗਿਆ ਨਹੀਂ ਬਈ, ਮੈਲੀ ਵਾਲੀ ਆ ਗਈ।
ਅੱਛਾ ਬਾਈ, ਇਹ ਡਾਊਨ ਸੀਗਾ ਪਹਿਲਾਂ ਕਿੰਨਾ ਕਿ ਲੱਗੇ ਹੀ ਨਹੀਂ ਸੀ ਬਾਈ? ਠੀਕ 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 ਆ ਬਾਈ। ਰੇਟ ਬਾਈ ਇਹਦਾ ਲੱਗੇ ਹੀ ਨਹੀਂ ਸੀ ਅਜੇ।
ਹਾਂ ਰੰਗ ਰੁੰਗ ਉੱਡਿਆ, ਹਾਂ ਰੰਗ ਰੁੰਗ ਉੱਡਿਆ ਪਿਆ।
ਬਾਅਦ 'ਚ। ਬਾਕੀ ਬਈ ਆ ਬਾਈ ਮੈਨੂੰ ਲੱਗਦਾ ਵੇਚ ਗਿਆ, ਹਾਲੈਂਡ ਲਿਆ 4x4 36 ਦੀ।
ਹਾਂ, 4x4 400 ਲਾ ਦਾਂਗੇ ਰੇਟ।
80 ਸੀ, 80 ਨਹੀਂ ਵੇਚਣੀ, ਉਹਦਾ 400 ਰੁਪਈਆ ਉਹਦੇ ਲੈ ਬਈ, ਪਰ 400 ਹੀ ਸਹੀ। ਬਾਕੀ ਹੁਣ ਬਈ ਕੱਲ੍ਹ ਨੂੰ ਵੇਖਾਂਗੇ ਨਾ ਕੀ ਰੇਟ ਜਾਂਦਾ।
ਆਇਆ।
ਇੱਕ ਮਿੰਟ ਵੇਖ ਲਈਏ ਯਾਰ ਉਹ ਟਰਾਲੀ ਦਾ ਵੀ ਕੀ ਹਿਸਾਬ ਕਿਤਾਬ ਜਾਂਦਾ ਤੇ ਕੀ ਨਹੀਂ ਜਾਂਦਾ। ਤੂੜੀ ਬਾਹਲੀ ਮੈਲੀ ਜੀ ਹੈ ਨਾ। 150 ਕਹਿੰਦਾ ਮਿਲਾ ਨਾ, 150 ਕਹਿੰਦਾ ਬਈ ਉਹ ਟਰਾਲੀ ਦਾ, ਤੇ ਪਰ ਨਹੀਂ, ਕਿਉਂਕਿ ਤੂੜੀ ਵੀ ਵਾਹਵਾ ਮੈਲੀ ਸੀਗੀ।
ਹੂੰ।
150 ਰੁਪਈਏ ਦੇ ਨੇੜੇ ਤੇੜੇ ਬਈ ਉਹ ਟਰਾਲੀ ਦਾ ਰੇਟ ਰੱਖਿਆ ਗਿਆ, ਪਰ ਨਹੀਂ ਬਾਈ ਨੇ ਮੇਰੇ ਹਿਸਾਬ ਦੇ ਕਿਤਾਬ ਦੇ ਨਾਲ ਵਿੱਚ। ਬਾਕੀ ਵੀ ਵੇਹਣੇ 18 ਤਰੀਕ ਨੂੰ ਕੀ ਰੇਟ ਜਾਊਗਾ। ਬਾਕੀ ਵੀ ਬਰਾੜ ਫਾਰਮ YouTube channel ਤੇ ਸਬਸਕ੍ਰਾਈਬ ਤੇ Facebook page ਨੂੰ ਫੋਲੋ। ਬਾਕੀ ਵੀ ਬਾਸਮਤੀ ਦੀ ਬੋਲੀ ਤੇ ਆਵਾਂਗੇ ਕਿ ਨਹੀਂ?
ਹਾਂ, 11 ਵਜੇ ਬਈ।
ਕਿੰਨੇ ਵਜੇ ਲੱਗਦੀ ਆ? ਠੀਕ ਆ, 11 ਵਜੇ ਬਈ ਬਾਸਮਤੀ ਦੀ ਬੋਲੀ ਲੱਗਦੀ ਆ, ਅੱਜ ਸੋਮਵਾਰ ਅੱਜ ਲੱਗੂ। ਤੇ ਵੇਹਣੇ ਆ ਬਈ ਕੀ ਮਾਹੌਲ ਬਣਦਾ ਪੂਰਾ ਸਿਰਾ, ਤੇ ਬਾਕੀ ਜ਼ਰੂਰ ਆਵਾਂਗੇ, ਤੁਸੀਂ ਵੀ ਬਈ ਦੱਸਿਆ ਕਰੋ। ਬਾਕੀ ਬਈ ਬਹੁਤ ਬਹੁਤ ਧੰਨਵਾਦ ਆਪਣੇ YouTube channel Facebook page ਦੇ ਨਾਲ ਜੁੜਨ ਵਾਸਤੇ ਬਾਈ ਜੀ। ਕੋਟਕਪੂਰਾ ਦੀ ਮੰਡੀ ਦੇ ਵਿੱਚ ਤੇ ਆਏ ਆ। ਬਾਕੀ ਵੀ ਵੇਹਣੇ ਹੁਣ ਕੱਲ੍ਹ ਨੂੰ ਕੀ ਹਿਸਾਬ ਕਿਤਾਬ ਜਾਂਦਾ। ਅੱਜ ਤਾਂ ਬਈ 12 14 ਨਾਗਾਂ ਦੇ ਨੇੜੇ ਆਏ ਸੀਗੇ, 14 15 ਇੱਥੇ ਜੇ ਨਾਗ ਆਏ ਸੀ। ਬਾਕੀ ਵੀ ਵੇਹਣੇ ਹੁਣ ਕੱਲ੍ਹ ਨੂੰ ਕੀ ਰੇਟ ਆਊਗਾ ਤੇ ਕੀ ਨਹੀਂ ਆਂਦਾ। ਤੇ ਬਈ ਬਹੁਤ ਬਹੁਤ ਧੰਨਵਾਦ। ਬਸ 24 ਹੋ ਜਾਂਦੇ ਬਈ। ਕਮੈਂਟ ਜ਼ਰੂਰ ਕਰਿਆ ਕਰੋ, ਕਈ ਵੀਰ ਭਰਾ ਕਮੈਂਟ ਨਹੀਂ ਕਰਦੇ ਤੇ ਬਈ ਵੀਡੀਓ ਵੇਖ ਲੈਂਦੇ ਆ, ਤੇ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਵੇਖ ਕੇ ਵੀ ਸ਼ਾਇਆ ਨਾ ਕਰੋ। ਤੇ ਬਹੁਤ ਬਹੁਤ ਧੰਨਵਾਦ।